3.5 ਸਾਲ ਬੀਤਣ ਤੋਂ ਬਾਅਦ ਸਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਪੀਰ ਸਿੰਘ ਬਾਦਲ ਦਾ ਨਾਮ ਨਹੀਂ ਇਹ ਤੇ ਨਾਮ ਚਰਨਜੀਤ ਸਿੰਘ ਸ਼ਰਮਾ ਪਰਮਰਾ ਸਿੰਘ ਮਮਰਾਨ ਲੰਗਲ ਵਿਕਰਮਜੀਤ ਸਿੰਘ ਅਮਰਜੀਤ ਸਿੰਘ ਕੁਲਾਰ ਸੁਹੇਲ ਸਿੰਘ ਬਰਾੜ ਪੰਕਜ ਵਾਂਸਦਾ ਸੁਮੇਲ ਸੰਸੈਂ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ ਚੀਫ ਮਿਨਿਸਟਰ ਦੀ ਸਾਡਾ ਆਰਡਰ ਤਿੱਕੋ ਹੀ ਸੀ ਹੋਮ ਮਿਨਿਸਟਰ ਵੀ ਇੱਕੋ ਹੀ ਸੀ ਸੁਖਬੀਰ ਆਰਡਰ ਉਹ ਦਿੰਦੇ ਸੁਮੇਸ਼ ਸਿੰਘ ਸੈਣੀ ਨੂੰ ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜਾ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਇੱਕ ਜਗ੍ਹਾ ਲੋਕ ਬੋੜ ਕਬੂਰੇ ਫੱਟੜ ਹੁੰਦੇ ਨੇ ਤੇ ਬੰਦੇ ਜੀਰ ਹੋ ਜਾਂਦੇ ਨੇ ਇੱਕ ਖਿਆਲ ਤੋਂ ਦੋ ਜਿਹੜੇ ਮੇਰ ਬੱਈ ਕਰਦੇ ਤੁਸੀਂ ਮੈਨੂੰ ਦੱਸੋ ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ ਇਹ ਕੇਸ ਕਚੈਰੀ ਨਾਲ ਦੇ ਵਿੱਚ ਸਟੈਂਡ ਕਰੇਗਾ ਕਿ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹਦਾ ਭਗਵੰਤਬਾਹ ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾ ਜੀ ਦੇ ਸੰਧਵਾ ਸਾਹਿਬ ਤੁਹਾਡਾ ਤੇ ਹਲਕਾ ਵੀ ਹੋਇ ਸੀ ਫਰੀਦਪੁਰ ਦਾ ਕੋਟਕ ਪੂਰਾ ਐਪੀ ਸੈਂਟਰ ਸੀ ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉਥੋਂ ਇੱਕ ਉਤੇ ਬੰਦ ਹੋਏ ਉਤੇ ਖੋਲੀਆਂ ਚੱਲੀਆਂ ਉਤੇ ਹਰ ਕਿਸਮ ਦਾ ਕੰਮ ਹੋਇਆ ਹਜ਼ਾਰਾਂ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਏ ਪੰਜਾਬੀਆਂ ਦੀਆਂ ਸੈਂਟੀਮੈਂਟਸ ਦਾ ਤੁਸੀਂ ਖੇលਿਆ ਵਾਦਾ ਕਰਕੇ ਵਾਦਾ ਖਿਲਾਫੀ ਤੁਸੀਂ ਕੀਤੀ ਹੁਣ ਤੁਸੀਂ ਬੇਅਦਵੀ ਲੈ ਕੇ ਆਣ ਲੱਗੇ ਬੇਅਦਵੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਤੇ ਬੇਅਦਵੀ ਦਾ ਜਿਹੜਾ ਮਿੱਲੇ ਕਿਹਦੇ ਪਾਸੇ ਲੈ ਕੇ ਆਣ ਲੇ ਇਹਦਾ ਜਵਾਬ ਦੇਦਾ ਜਵਾਬ ਐਜ਼ ਲੀਡਰ ਆਫ ਦਿ oppositon ਤੇ ਕਾਂਗਰਸ ਪਾਰਟੀ ਭਗਵੰਤ ਕੋ ਲੈ ਗਈ ਕਿਉਂਕਿ ਹੋਮ ਮਿਨਿਸਟਰ ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਅਧਿਾਰਨੀ ਸਤਾਣੀ ਕੀਤਾ ਤੁਹਾਨੂੰ ਪਹਿਲਾਂ ਹੀ ਪਤਾ ਹੋਣਾ ਜਦੋਂ ਵਿਕਰਮ ਸਿੰਘ ਮਜੀਠੀਏ ਨੇ ਇਹਦੇ ਤੇ ਮਾਨਹਾਨੀ ਦਾ ਦਾਵਾ ਕੀਤਾ ਸੀ ਇਹਨਾਂ ਦੇ ਨੈਸ਼ਨਲ ਕੰਵਿਨਰ ਨੇ ਲਿਖਤੀ ਮਾਫੀ ਮੰਗੀ ਹੈ ਹੱਥ ਜੋੜ ਕੇ ਲਿਖਤੀ ਮਾਫੀ ਇਹੋ ਜੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਨੇ ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ ਨੇ ਦੱਸਿਆ ਅੱਜ ਵੀ ਕਚਹਿਰੀ ਚ ਗਏ ਨੇ ਅੱਜ ਵੀ ਕਚਹਿਰੀ ਚ ਗਏ ਨੇ ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ ਫੇਰ ਕਾਦੀ ਤਰੀਕ ਪੈਗੀ ਤਰੀਕੇ ਵੀ ਹੁਣ 8 ਅਗਸਤ ਪੈਗੀ ਅਜੇ ਤਾਕਤ ਚਲਾਣ ਦੀ ਪੁੱਟੇ ਪੋਇਆ ਚਲਾਨ ਨੌਂ ਦਿਨ ਹਾਲ ਸਾਂ ਜੀ ਇੱਕ ਸਾਲ ਤੋਂ ਵੱਧ ਹੋ ਗਿਆ ਅਜੇ ਤੱਕ ਚਲਾਲ ਬੁਟਪ ਨਹੀਂ ਹੋਇਆ ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ ਕੀ ਅਸੀਂ ਉਮੀਦ ਕਰੀਏ ਨੂੰ ਤੋ ਇਹ ਫਰਜ਼ੀਆਂ ਦੀ ਫਰਜ਼ੀ ਇਨਕਲਾਬੀਆਂ ਦੀ ਝੁੱਟੀਆਂ ਦੀ ਅਸੈਂਬਲੀ ਨੂੰ ਵੀ ਅਜਾ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤਰੋੜ ਮਰੋੜ ਕੀਤੀ ਤਾਂ ਦੋ ਇਹਨਾਂ ਦੇ ਮੰਤਰੀਆਂ ਦਾ ਕੇਸ ਰਜਿਸਟਰ ਹੋ ਗਿਆ ਤੇ ਜਿਹੜੇ ਦੋ ਰਹਿ ਗਏ ਨੇ ਤੁਜੀਓ ਮੈਂ ਦੇਖਵਾ ਆਜਾ ਸਾਹਿਬ ਅ ਅਸੀਂ ਆਮ ਆਮ ਰੋਮਾਂਡ ਕਰਦੀ ਹੈ ਉਹਨੇ ਆਰੋਪਾਇਤ ਪ੍ਰੋਡਕਟ ਆਸਵਾਦਾ ਦੇ ਸੰਬੰਧ ਤੋਂ ਚੁਸਿਸਾ ਦੇ ਕਿਤੇ ਆ ਅੱਛਾ ਇੱਕ ਮਿੰਟ ਜਤਨ ਪ੍ਰਤਾਪ ਸਿੰਘ ਬਾਜਵਾ ਦੇ ਕੇਚ ਰਜਿਸਟਰ ਨੂੰ ਦੇਵਨਾਚਰ ਸਾਹਾਸਮ ਜਵਾਬ ਨਹੀਂ ਉਹਨ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇੱਥੇ ਆਪਣੇ ਚੰਡੀਗੜ੍ਹ ਮੈਂ ਹੈਂਡ ਵਾਲਾ ਚੰ ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਹੋਰ ਕਿੱਥੇ ਹੋਣੀ ਸੀ ਇਹ ਲਾਗੂ ਮੁਹਾਲੀ ਸੋਣਾ ਸੀ ਮੇਰਾ ਲੋਕਲ ਸਟੈਂਡ ਹੈ ਚੰਡੀਗੜ੍ਹ ਦਾ ਪਰ ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੇ ਇਹਨਾਂ ਨੂੰ ਤਕਲੀਫ ਹੋ ਗਈ ਹੈ ਕਿ ਰੋਜ਼ ਰੇਡ ਮਾਰਦੇ ਲੋਕਾਂ ਇਹਦੇ ਬਿਨਾ ਕਿਸੇ ਦੇ ਸਰਚ ਮੋਨਿਟਰ ਲਿਆ ਜਿਹਦਾ ਮੱਗੀ ਫਲੈਟ ਇਹ ਉਹਨਾਂ ਦੇ ਫਲੈਟ ਖੋਲ ਲੈਂਦੇ ਤੇ ਸਾਰਾ ਕੰਮ ਕਰ ਲਏ ਤੇ ਪਹਿਲੀ ਵਾਰ ਇਹਨਾਂ ਨੇ ਹੋ ਲੱਗਿਆ ਇਹਨਾਂ ਨੂੰ ਪਤਾ ਲੱਗਿਆ ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤੇ ਟ੍ਰੇਲਿੰਗ ਸ਼ੁਰੂ ਹੀ ਹੋਇਆ ਤਾਂ ਜੇ ਖਾ ਦੇਖਵੇਂ ਨਾ ਨਾ ਮਤ ਜੇ ਬਾਰੀਕ ਤੋਂ ਬਦਲ ਤੇ ਲੈ ਤੋ ਇਸ ਗੱਲ ਦੇ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਸ਼ੁਰੂ ਹੋ ਗਿਆ ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਫਾਦਲ ਤੇ ਸੁਖੀਰ

और अरविंद के खिलाफ भी जो है केजरीवाल थे वो भी क्योंकि इन्होंने अपना आपका खुद का हैंडल इस्तेमाल किया है ट्विटर पर और फेसबुक एंड इज दी जीई तो ए, तो तो ए, ए, ए को तो मैं इतनी बात ही कहूंगा बातें कम करूँ कुछ कार्रवाई करते थे कम वो कार्रवाई करो ना बातें करने से इसकी सेहत को क्या फर्क पड़ता है ਬਟ ਇਸ ਦੀ ਸੇਤ ਕੋਈ ਫਰਕ ਨਹੀਂ ਸੀ ਐਮਆਈ ਬਟ ਜਿਵੇਂ ਅਸੀਂ ਹਮਨੇ ਕੀ ਸੀਐਮਡੀ ਸਟੇਟਮੈਂਟ ਨੂੰ ਤੁਸੀਂ ਕੀ ਮੰਨਦੇ ਕੱਲ੍ਹ ਵੀ ਇਹਦੀ ਸਟੇਟਮੈਂਟ ਤਾਂ ਕੀਤੀ ਜੀ 2 ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ ਸਟੇਜ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਅਦ ਵਾਲੀ ਜੀ 9 ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸਲੀ ਆ ਬਟ ਐਮਆਈ ਇਹ ਇੱਕ ਟੈਸਟ ਇੱਕ ਰੋਡ ਪਈਆ ਲੱਗਾ ਸੁੱਤੇ 1.7 ਲੱਖ ਰੁਪਿਆ ਮਿੰਟ ਦਾ ਮੇਰਾ ਕਹੇ ਸ਼ਾਰਟੇਸਟ ਸੈਸ਼ਨ ਹਿੰਦੋਸਤਾਨ ਦੀ ਪਾਰਲੀਮੈਂਟਰੀ ਹਿਸਟਰੀ ਚ ਹੋਣਾ ਕਿਸੇ ਸਟੇਟ ਨੇ ਇੱਕ ਘੰਟੇ ਵਿੱਚ ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ 11 ਮਿੰਟਾਂ ਚ 91 ਰੁਪਿਆ ਨਹੀਂ ਭੁਗਿਆ ਜਾ ਸਕਦਾ ਜਿੱਦਾਂ ਭਗਵਤ ਬਾਤ ਦੇ। ਅਸੀਂ ਮੰਗ ਕਰਦੇ ਰਹੇ ਆ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਹੈ ਅਮੋਰ ਤੇ ਮੈਂ ਉਹਦੀ ਅਸਲੀਅਤ ਲੋਕ ਜਾਣਨਾ ਚਾਹੇ ਕਿ ਤੁਹਾਨੂੰ ਪਤਾ ਸੀ ਸੈਸ਼ਨ ਆਉਣ ਵਾਲਾ ਅਸੈਂਬਲੀ ਦਾ ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਦੇ ਆ ਪੰਜਾਬ ਪੁਲਿਸ ਨੂੰ ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜ੍ਹਿਆ ਤੁਹਾਡੇ ਸਾਹਮਣੇ ਪਹਿਲੇ ਇਨਕਾਉਂਟਰ ਖਾ ਦਿੱਤਾ ਫਿਰ ਅੱਧੇ ਘੰਟੇ ਬਾਅਦ ਇਨਕਾਉਂਟਰ ਤੋਂ ਭੱਜ ਕੇ ਫਿਰ ਕਹਿ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ ਫੜੇ ਸੀ ਕਤਲ ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵਿਪਨ ਨਿਕਵਰ ਕਰਨੇ ਸੀ ਉਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ ਗੋਲੀਆਂ ਚਲਾ ਕੇ ਉਹ ਬੰਦੇ ਮਾਰ ਤੇ ਪੁਲਿਸ ਕਸਟਡੀ ਚ ਮਾਰ ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਈਡੈਂਟੀਟੀ ਕੀ ਸੀ ਗਏ ਕਿੱਥੇ ਨੇ ਕਿੱਥੇ ਨੂੰ ਗਏ ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤਾਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮੈਨੂੰ ਦੱਸੋ ਨੰਬਰ 2 land pooling policy land pooling ਨਹੀਂ land pooling ਜੋ ਕਾਜ਼ਾ ਬੇਫਿਕਰ ਇਸਲਾ ਬਣਾਣਾ ਉਹਦੇ ਤੇ ਚਰਚਾ ਕਰਕੇ ਰਾਜ਼ੀ ਨਹੀਂ ਅੱਜ ਮਾਨਸਾ ਤੁਸੀਂ क्रुएल्टी अगेंस्ट एनिमल्स ਦੀ ਗੱਲ ਤੇ ਕਿਸੇ ਬਿੱਲ ਲੈ ਕੇ ਆਂਦਾ ਸੀ ਉਹਨੂੰ ਵੈਲਕਮ ਕਰਦੇ ਬਟ क्रुएल्टी ਦੇਸ਼ ਪੰਜਾਬੀ ਦੇਸ क्रुएल्टी ਦੇਸ਼ ਦਾ ਪੋਲਿਟੀਕਲ ਆਪੋਨੈਂਟ ਜਿਹੜੀ ਤੁਸੀਂ ਕਰ ਰਹੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ یوٹیوبرز ਨੂੰ ਫੜ ਕੇ ਅੰਦਰ ਦੇ ਰਹੇ ਹੋ ਬਰਗਾੜੀ ਬਹਿਬਲਪੁਰਾ ਖਾਨ ਕੋਟ ਕੂਕੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ ਉਹਦਾ ਜ਼ਿੰਮੇਵਾਰ ਕੌਣ ਹੋਏ ਹੁਣ ਮੇਰੇ ਨਾਲ ਇੱਥੇ ਆ ਸਾਡੀ ਪ੍ਰੈਸ ਰੂਮ ਮੈਂ ਦੱਸਣਾ ਚਾਹੁੰਦਾ ਹਾਂ ਸਾ ਸੁਖਰਾਮ ਸਿੰਘ ਨੇ ਕਿੰਨਾ ਦੇ ਪਿਤਾ ਜੀ ਦੀ ਸ਼ਹਾਦਤ ਕ੍ਰਿਸ਼ਨ ਭਗਵਾਨ ਸਿੰਘ ਦੀ ਉਹਨਾਂ ਦਾ ਨਾਸੀ ਬਰਗਾੜੀ ਬਹਿਬਲਪੁਰਾ ਦੀ ਖਾਨੀ ਕੁਸ਼ ਦੋ ਸਾਡੇ ਸਿੰਘ ਉਥੇ ਸ਼ਹੀਦ ਹੋਏ ਮੈਂ ਤਾਂ ਇਹਦਾ ਬ੍ਰੀਫ ਦੱਸਣਾ ਚਾਹਨਾ ਕੇਜਰੀਵਾਲ ਦਾ ਕਹਿਣਾ ਸੀ ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਮਰ ਵਿਜੇ ਪ੍ਰਤਾਪ ਸਿੰਘ ਦੀ ਸਿੱਖ ਹੈ ਜਿਹਦਾ ਉਹ ਮੈਂਬਰ ਹੈ ਅਸੀਂ ਉਹਨੂੰ ਲਾਗੂ ਕਰਾਂਗੇ 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਅਦਬੀ ਕੀਤੀ ਉਹਨਾਂ ਨੂੰ ਕਟੜੇ ਵਿੱਚ ਖੜਾ ਦੋਏ ਸੀ ਜੋ 6 ਸਾਲ ਪਾਸੇ ਆ ਸਾਡੇ ਇਸ ਦੋ ਐਫ ਆਈ ਆਰ ਹੋਈਆਂ ਸੀ ਇੱਕ ਗੋਟ ਕਬੂਰੇ ਫਾਇਰਿੰਗ ਹੋਈ ਸੀ ਉੱਥੇ ਜ਼ਖਮੀ ਹੋਈ ਸੀ ਲੋਕ ਇੱਕ ਬਰਕਾਰੀ ਲੜਲ ਕਿ ਜਿੱਥੇ ਦੋਸ਼ਾਤਤਾ ਹੋਈ ਸੀ ਹੁਣ ਮੈਂ ਤੁਹਾਨੂੰ ਇਹ ਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ ਇਹਨਾਂ ਤੋਂ ਇਨਸਾਫ ਇਨਸਾਫ ਇਹ ਤੋਕੋ ਰੱਖ ਸਕਦੇ ਆ ਭਗਵੰਤ ਕੋ ਤੇ ਅਰਮਨ ਕੇ ਤੇਜਰੀਵਾਲ ਇਹ ਇੱਕ ਕੇਸ ਚੱਲਦਾ ਦੋਨੋਂ ਕੇਸੇ ਚੱਲਦੇ ਸੀ ਬ੍ਰੀਡ ਕੋਰਟ ਦੇ ਸੈਸ਼ਨ ਜੱਜ ਪਿਛਲੇ ਦਿਨੀ ਆ ਬਾਬਲ ਕਲਾ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰ ਉੱਥੇ ਜਾਣਾ ਪੈਂਦਾ ਮੇਰੀ ਜ਼ਿੰਦਗੀ ਨੂੰ ਖਤਰਾ ਹੈ ਕੋਰਟ ਦੇ ਵਿੱਚ ਵੀ ਸੀ ਸੇਫ ਨਹੀਂ ਆ ਇਹ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋੜ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰੋ ਆਨਵਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ ਦੋਨੋਂ ਕੇਸੇ ਸੀ ਫਰੀਦਕੋੜ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟਰਾਂਸਫਰ ਕਰ ਦੋ ਤਾਂ ਤੁਸੀਂ ਵੇਖੋ ਇੱਕ ਅਜੇ ਫਰੀਦਕੋੜ ਚੱਲੀ ਜਾ ਰਿਹਾ ਦੂਜਾ ਚੰਡੀਗੜ੍ਹ ਚੱਲ ਰਿਹਾ तकरीबन 29 ਜੁਲਾਈ 2024 ਇੱਕ ਸਾਲ ਦੇ ਕੋਈ 8-10 ਤਰੀਕਾ ਪੈ ਗਈਆਂ ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹ। ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਹੈ। ਕੁਮਰ ਵਿਜੇ ਪ੍ਰਤਾਪ ਦੀ ਉਹ ਸਿੱਟ ਦੇ। ਉਹਨਾਂ ਦੇ ਵਿੱਚ ਜਿਹੜੀ ਓਟ ਕਪੂਰਾ ਦੀ ਫਾਇਰੇ ਨਹੀਂ। ਉਹਨਾਂ ਦੋਸ਼ੀਆਂ ਦੇ ਵਿੱਚ ਨਾ ਹੈ ਸਰਪ੍ਰਤਾ ਸਿੰਘ ਬਾਦਲ ਠੀਕਾ। ਸੁਖਬੀਰ ਸਿੰਘ ਬਾਦਲ ਦਾ ਸਰਪ੍ਰਤਾ ਸਿੰਘ ਉਹਨੂੰ ਜੀਸਟਰ ਸਾਹਿਬ। ਸੁਪੀਰ ਸਿੰਘ ਕਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੱਟ ਬੰਦੇ ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ ਹੈ ਤੁਸੀਂ ਹੈਰਾਨ ਹੋਵੋਗੇ